राम राम जी सारा भाइयां ने, आस करां सारा भाई ठीक ठाक होसी। तो भाइयो, मामलो है गांव काला टिब्बा, अबोहर, जिला फाजिल्का। तो बहुत ही माड़ी घटना है। तो इनके खिलाफ अगर गौ प्रेमियां ने ई घटना हूँ बहुत ज़्यादा ठेस पहुंची है। तो अगर भाइयो जे सारा भाइयां ने इकट्ठा होणो होवे तो जे ज्ञापन देणो पड़े आरोपियां खिलाफ, तो सारा भाई इकट्ठा होइयो एक कॉल के ऊपर। बाकी सुणो थे पूरो मामलो की बात के है।
ਕਰਦਾ ਮੈਂ ਕਿ ਮੈਂ ਵਾਟਰ ਵਰਕਸ ਨਹੀਂ ਨੱਪ ਸਕਦਾ ਤੂੰ।
ਬੰਦਾ ਦੱਬਿਆ ਹੋਇਆ।
ਵਾਟਰ ਵਰਕਸ 'ਚ ਨਹੀਂ ਨੱਪ ਸਕਦਾ ਭਾਜੀ, ਹੋਰ ਜਿੱਥੇ ਮਰਜ਼ੀ ਨੱਪ। ਆਹ ਚੱਲੀ ਜਾਂਦੀ ਐ, ਚੱਲੀ ਜਾਂਦੀ ਐ ਭਾਜੀ। ਮੈਂ ਕਹਿੰਦਾ ਕਾਹਦਾ ਪਾਪ?
ਉਹ ਵੇਖ ਦੋ ਅੱਗੇ।
ਗੱਲ ਸੁਣ ਮੇਰੀ, ਔਰੀਆਂ ਡਿੱਗੀਆਂ, ਔਰ ਇਹ ਬੰਦੇ ਮੁਲਾਜ਼ਮ ਆ, ਠੀਕ ਐ, ਡਿੱਗੀਆਂ ਦੇ ਨੇੜੇ। ਯਾਰ, ਇਹ ਹੱਡਾ ਰੋੜੀ ਐ?
ਇਹ ਕਿਹੜੀ?
ਇਹ ਹੱਡਾ ਰੋੜੀ ਐ?
ਬਾਈ, ਪੁੰਨ ਦਾ ਕੰਮ ਹੈ।
ਗੱਲ ਸੁਣ ਮੇਰੀ, ਆਪਣੇ ਆਪ ਮਰ ਗਿਆ, ਜਿੱਥੇ ਮਰਜ਼ੀ ਨਾ ਮਰ ਜੇ ਹਰਮੀਤ, ਇਹਦਾ ਮਤਲਬ ਇਹ ਨਹੀਂ ਵਾਟਰ ਵਰਕਸ ਲਿਆ ਕੇ ਤੂੰ ਨੱਪੇਗਾ। ਕੀ ਕਰੀ ਨਾ?
ਟੱਟੀਆਂ ਖਾ ਗਿਆ ਲੋਕਾਂ ਦੀਆਂ, ਉਹੀ ਆ।
ਯਾਰ ਖਾ ਗਿਆ ਮੈਂ, ਤੂੰ ਕੱਢ ਲੈ, ਤੂੰ ਕੱਢ ਲੈ ਯਾਰ, ਮੈਂ ਕਹਿੰਦਾ, ਓ ਯਾਰ, ਮੈਂ ਕਹਿੰਦਾ ਤੂੰ ਕੱਢ ਲੈ, ਤੂੰ ਸਾਬਤ ਕਰ ਲੈ। ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇਹ ਜਿਹੜੀਆਂ ਤੇਰੀਆਂ ਟੱਟੀਆਂ ਛੱਟੀਆਂ ਕੁਛ ਵੀ ਹੈ ਨਾ, ਸਾਬਤ ਕਰ ਲੈ, ਸਾਬਤ ਕਰ ਲੈ। ਇੱਥੇ ਹੀ ਆ ਮੈਂ।
ਕਿੱਥੇ?
8 ਸਾਲ ਹੋ ਗਏ ਹਟੇ ਨੂੰ, ਹਜੇ ਤੱਕ ਤਾਂ ਨਿਕਲੀਆਂ ਨਹੀਂ ਫਿਰ ਤੇਰੇ ਤੋਂ। 8 ਸਾਲ ਹੋ ਗਏ ਹਟੇ ਨੂੰ। ਹਾਂ।
ਪਤੰਦਰਾ ਨੱਪਿਆ ਹੋਇਆ ਜੀ, ਬਾਹਰ ਕਢਾਈ ਜਾਂਦਾ।
ਮੈਂ ਕਿਉਂ ਕਢਾਈ ਜਾਂਦਾ? ਆਪ ਕੱਢੀ ਜਾਂਦਾ, ਆਪ ਕੱਢੀ ਜਾਂਦਾ। ਵਾਟਰ ਵਰਕਸ ਥੋੜੀ ਤੂੰ ਨੱਪੇਗਾ ਆ ਕੇ ਲਿਆ ਕੇ ਤੂੰ।
ਤੂੰ ਬੋਲਦਾ ਹੈ।
ਹਾਂ, ਬੋਲੂੰਗਾ ਮੈਂ।
ਤੂੰ ਮਾਂ ਪਿਓ ਦੇ ਕੁਹਾੜਾ ਪੈ।
ਏ ਬੋਲੂੰ।
ਬੁੜ੍ਹਾ ਮਾਰਤਾ ਤੂੰ।
ਓਏ ਗੱਲ ਸੁਣ ਮੇਰੀ, ਮੇਰੀ ਮਰਜ਼ੀ ਨਾਲ, ਮੇਰੀ ਵਜ੍ਹਾ ਨਾਲ ਮਰ ਗਿਆ, ਮੇਰੀ ਵਜ੍ਹਾ ਨਾਲ ਮਰ ਗਿਆ, ਮੰਨਦਾ ਮੈਂ।
ਉਹੀ ਆ ਤੂੰ।
ਉਹੀ ਆ ਮੈਂ।
ਬੁੜ੍ਹਾ ਮਾਰਤਾ ਤੂੰ।
ਉਹੀ ਆ ਜਿਹੜਾ ਤੂੰ ਰੋਂਦਾ ਪਿਆ ਸੀ ਨਹਿਰ ਦੇ ਕੋਲੇ ਜਾ ਕੇ ਤੇ ਤੇਰੇ ਕੋਲੇ ਗਿਆ ਸੀ। ਵੱਡਾ ਮਿਹਣੇ ਮਾਰਦਾ ਤੂੰ, ਬੁੜ੍ਹੀਆਂ ਬਣਿਆ ਫਿਰਦਾ ਤੂੰ।
ਸਵਾਦ ਲੈਣ ਦਾ ਮਾਰਾ।
ਹਾਂ।
ਉੱਥੇ ਤੂੰ।
ਸਵਾਦ ਲੈਣ ਮਾਰਾ ਗਿਆ ਸੀਗਾ।
ਚੁੱਪ ਕਰੋ, ਹੱਡਾ ਰੋੜੀ।
ਕੱਢ ਲੈ ਫਿਰ ਹੁਣ ਤੂੰ, ਕੱਢ ਫਿਰ ਹੁਣ, ਕੱਢ ਫਿਰ ਉਹਨੂੰ, ਗਰੀਬ ਨੂੰ ਕਿਉਂ ਫੜਾਈ ਐ?
ਜਿਹੜਾ ਫਾਹਾ ਲਵਾਉਣਾ।
ਆ ਫਾਹਾ ਤੇਰੇ ਗਲ 'ਚ ਪਿਆ ਹੀ ਖੜਾ ਐ।
ਤੂੰ ਜਿਹੜਾ ਫਾਹਾ ਲਵਾਉਣਾ।
ਜੇ ਫਾਹਾ ਨਾ ਹੁੰਦਾ ਫਿਰ ਤੂੰ ਕੱਢਦਾ ਨਹੀਂ ਸੀ ਆ ਕੇ ਤੂੰ।
ਫਾਹਾ ਲਵਾਉਣਾ ਲਵਾ ਦੇ।
ਫੇਰ ਨਹੀਂ ਸੀ ਕੱਢਦਾ ਆ ਕੇ ਤੂੰ। ਖਾਧੀਆਂ ਹੀ ਯਾਰ ਤੂੰ, ਮੈਂ ਕਹਿੰਦਾ ਕੱਢ ਲੈ।
ਬੱਲਿਆ ਤੈਨੂੰ।
ਮੈਂ ਕਹਿੰਦਾ ਕੱਢ ਲੈ ਤੂੰ ਮਹਿਕਮੇ ਨੂੰ, ਤੂੰ ਮਹਿਕਮੇ ਚੋਂ ਕੱਢ ਲਈਂ ਤੂੰ।
ਲਵਾ ਜਿਹੜਾ ਫਾਹਾ।
ਯਾਰ ਗੱਲ ਸੁਣ ਮੇਰੀ, ਤੇਰੇ ਕੋਲੇ ਸਾਰਾ ਕੁਛ ਹੈ ਨਾ, ਤੂੰ ਸਾਬਤ ਕਰ ਲੈ ਇਹ ਚੀਜ਼ ਹੈ। ਪਰ ਆਹ ਮੈਂ ਕੀਤਾ ਸਾਬਤ, ਮੈਂ ਮੂੰਹ ਤੇ ਕਰਦਾ ਗੱਲ ਆ ਕੇ ਠੋਕ ਕੇ, ਤੇਰੇ ਵਾਂਗੂ ਪਿੱਠ ਪਿੱਛੇ ਨਹੀਂ ਕਰਦਾ ਮੈਂ।
ਅਸੀਂ ਜਿੱਦਣੋਂ ਬੁੜ੍ਹੀ ਮਾਰਤੀ ਵਿਚਾਰੀ।
ਤੇਰੇ ਵਾਂਗੂ ਪਿੱਠ ਪਿੱਛੇ ਨਹੀਂ ਕਰਦਾ ਮੈਂ।
ਤੇਰੇ ਕੋਲੇ ਆਇਆ ਪਤਾ
ਤੇਰੇ ਵਾਂਗੂ ਪਿੱਠ।